26 ਜੂਨ ਦੀ ਦੇਰ ਰਾਤ ਗੈਂਗਸਟਰ Jaggu Bhagwanpuria, ਜੋ ਕਿ ਇਸ ਸਮੇਂ ਅਸਾਮ ਦੀ ਜੇਲ੍ਹ 'ਚ ਬੰਦ ਹੈ, ਉਸ ਦੀ ਮਾਤਾ ਅਤੇ ਉਸ ਦੇ ਇੱਕ ਸਾਥੀ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ gurdaspur ਦੇ ਵਿੱਚ। ਉਸ ਤੋਂ ਬਾਅਦ ਇਸ ਘਟਨਾ ਦੇ ਉੱਪਰ ਬਹੁਤ ਸਾਰੀ ਚਰਚਾ ਹੋਈ, ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ, ਸਾਰੇ ਪਾਸੇ ਇਸ ਦੀ ਚਰਚਾ ਹੈ, ਪਰ ਇੱਕ ਚੀਜ਼ ਲਗਾਤਾਰ ਇਹ ਡਰਾ ਰਹੀ ਹੈ ਪੰਜਾਬ ਦੇ ਲੋਕਾਂ ਨੂੰ ਔਰ ਪੰਜਾਬ ਦੇ ਵਿੱਚ ਜਿਨ੍ਹਾਂ ਲੋਕਾਂ ਦੇ ਹੱਥਾਂ ਦੇ ਵਿੱਚ ਲਾਅ ਐਂਡ ਆਰਡਰ ਸੰਭਾਲਣ ਦੀ ਜ਼ਿੰਮੇਵਾਰੀ ਹੈ, ਉਹਨਾਂ ਨੂੰ ਵੀ ਚਿੰਤਾ ਦਾ ਵਿਸ਼ਾ ਉਹਨਾਂ ਦੇ ਵਾਸਤੇ ਵੀ ਖੜਾ ਹੋ ਗਿਆ, ਕਿਉਂਕਿ ਜੋ ਸੋਸ਼ਲ ਮੀਡੀਆ ਤੇ ਪੋਸਟਾਂ ਪੈ ਰਹੀਆਂ ਨੇ ਉਹ ਬਹੁਤ ਕੁਝ ਇਸ਼ਾਰਾ ਕਰ ਰਹੀਆਂ ਨੇ। ਉਹ ਕਿਤੇ ਨਾ ਕਿਤੇ ਇਸ ਗੱਲ ਵੱਲ ਇਸ਼ਾਰਾ ਕਰ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਕੁਝ ਵੱਡਾ ਹੋ ਸਕਦਾ ਹੈ। ਇਸ ਗੱਲ ਤੇ ਅਸੀਂ ਬਾਅਦ ਚ ਆਵਾਂਗੇ, ਪਰ ਇਸ ਪੂਰੇ ਮਾਮਲੇ ਦੇ ਵਿੱਚ ਅਪਡੇਟ ਇਸ ਸਮੇਂ ਇਹ ਆਈ ਹੈ ਕਿ Jaggu Bhagwanpuria ਦੀ ਮਾਤਾ ਜਿਨ੍ਹਾਂ ਦਾ ਕਤਲ ਕੀਤਾ ਗਿਆ ਤੇ Jaggu Bhagwanpuria ਦਾ ਇੱਕ ਸਾਥੀ ਜਿਸ ਦਾ ਕਤਲ ਕੀਤਾ ਗਿਆ, ਉਹਨਾਂ ਦਾ ਪੋਸਟਮਾਰਟਮ ਤਾਂ ਹੋ ਗਿਆ। Jaggu Bhagwanpuria ਦੀ ਮਾਤਾ ਦੀ ਲਾਸ਼ ਉਹਨਾਂ ਦੇ ਪਿੰਡ ਭਗਵਾਨਪੁਰ ਲੈ ਕੇ ਜਾਈ ਗਈ। ਉਸ ਤੋਂ ਬਾਅਦ ਇਹ ਲੱਗ ਰਿਹਾ ਸੀ ਕਿ ਹੁਣ ਸੰਸਕਾਰ ਕਰ ਦਿੱਤਾ ਜਾਏਗਾ, ਪਰ ਇਸ ਦੇ ਵਿੱਚ ਇੱਕ ਅਪਡੇਟ ਆ ਗਈ ਕਿ ਪਰਿਵਾਰ ਤੇ ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ ਅਸੀਂ ਪੁਲਿਸ ਨੂੰ ਪਹਿਲਾਂ ਵੀ ਕਈ ਵਾਰ ਕਹਿ ਚੁੱਕੇ ਸੀ ਕਿ ਜਾਨ ਦਾ ਖਤਰਾ ਹੈ Jaggu Bhagwanpuria ਦੀ ਮਾਤਾ ਨੂੰ, ਕਿਉਂਕਿ ਉਹ ਬਾਹਰ ਇਸੇ ਤਰ੍ਹਾਂ ਬਿਨਾਂ ਕਿਸੇ ਪ੍ਰੋਟੈਕਸ਼ਨ ਦੇ ਘੁੰਮ ਰਹੇ ਨੇ, ਪੁਲਿਸ ਉਹਨਾਂ ਦੀ ਜਾਨ ਨੂੰ ਲੈ ਕੇ ਕੁਝ ਨਾ ਕੁਝ ਕਰੇ, ਪਰ ਕੁਝ ਕੀਤਾ ਨਹੀਂ ਗਿਆ ਤੇ ਆਖਿਰਕਾਰ ਉਹੀ ਹੋਇਆ ਜਿਸ ਦਾ ਡਰ ਸੀ, ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਤੇ ਹੁਣ ਵੱਡੀ ਖਬਰ ਇਹ ਹੈ ਕਿ Jaggu Bhagwanpuria ਦੀ ਜੋ ਮਾਤਾ ਹੈ ਉਹਨਾਂ ਦਾ ਸੰਸਕਾਰ ਨਹੀਂ ਕੀਤਾ ਜਾਏਗਾ। ਅੱਜ ਉਮੀਦ ਸੀ ਕਿ ਸੰਸਕਾਰ ਕਰ ਦਿੱਤਾ ਜਾਏਗਾ, ਕਿਉਂਕਿ Jaggu Bhagwanpuria Assam ਦੀ ਜੇਲ੍ਹ ਦੇ ਵਿੱਚ ਹੈ, ਉਸ ਦੇ ਆਉਣ ਦੇ ਵਿੱਚ ਸਮਾਂ ਹੈ ਤੇ ਉਮੀਦ ਸੀ ਕਿ ਉਹ ਸੰਸਕਾਰ ਹੋ ਜਾਏਗਾ। Jaggu Bhagwanpuria ਦਾ ਜੋ ਭਰਾ ਹੈ ਉਹ ਵਿਦੇਸ਼ ਵਿੱਚ ਰਹਿੰਦਾ ਹੈ, ਇਹ ਵੀ ਉਮੀਦ ਸੀ ਕਿ ਸ਼ਾਇਦ ਉਸ ਦੇ ਆਉਣ ਤੇ ਸੰਸਕਾਰ ਹੋਏਗਾ, ਪਰ ਉਸ ਦੇ ਬਾਰੇ ਹੁਣ ਤੱਕ ਕੋਈ ਅਪਡੇਟ ਨਹੀਂ। ਇਸ ਕਰਕੇ ਸੰਸਕਾਰ ਦੀਆਂ ਜੋ ਲੋਕੀ ਉਮੀਦ ਲਗਾ ਕੇ ਬੈਠੇ ਕਿ ਸੰਸਕਾਰ ਹੋਏਗਾ, ਪਰ ਹੁਣ ਧਰਨਾ ਪ੍ਰਦਰਸ਼ਨ ਦੀ ਤਿਆਰੀ ਕੀਤੀ ਜਾ ਰਹੀ ਹੈ। Jaggu Bhagwanpuria ਦੀ ਮਾਤਾ ਦੀ ਲਾਸ਼ ਰੱਖ ਕੇ ਰਿਸ਼ਤੇਦਾਰਾਂ ਨੇ ਇਹ ਕਿਹਾ ਕਿ ਜਦੋਂ ਤੱਕ ਇਨਸਾਫ ਨਹੀਂ ਮਿਲ ਜਾਂਦਾ ਉਸ ਵੇਲੇ ਤੱਕ ਧਰਨਾ ਜਾਰੀ ਰਹੇਗਾ, ਕਿਉਂਕਿ ਪੰਜਾਬ ਪੁਲਿਸ ਨੇ ਆਪਣੀ ਜੋ ਡਿਊਟੀ ਹੈ ਉਹ ਨਹੀਂ ਨਿਭਾਇਆ, ਕਿਉਂਕਿ ਵਾਰ-ਵਾਰ ਕਿਹਾ ਜਾ ਰਿਹਾ ਸੀ ਕਿ ਸਾਨੂੰ ਤੇ ਸਾਡੇ ਪਰਿਵਾਰ ਨੂੰ ਖਤਰਾ ਹੈ। ਤੇ ਤਸਵੀਰਾਂ ਇਸ ਸਮੇਂ ਸਿੱਧੇ ਤੌਰ ਤੇ batala ਦੇ ਪਿੰਡ ਭਗਵਾਨਪੁਰ ਤੋਂ ਤੁਹਾਡੇ ਸਾਹਮਣੇ ਨੇ, ਜਿੱਥੇ Jaggu Bhagwanpuria ਦੀ ਮਾਤਾ ਦੀ ਲਾਸ਼ ਨੂੰ ਰੱਖ ਕੇ ਜੋ ਪਰਿਵਾਰ ਵਾਲੇ ਨੇ, ਜੋ ਰਿਸ਼ਤੇਦਾਰ ਨੇ, ਉਹਨਾਂ ਨੇ ਕਿਹਾ ਕਿ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ, ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਹੋਏਗੀ ਤੇ ਉਦੋਂ ਤੱਕ ਧਰਨਾ ਨਹੀਂ ਚੁੱਕਿਆ ਜਾਏਗਾ ਜਦੋਂ ਤੱਕ ਕਿ ਉਹਨਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ। ਤੇ ਇਹ ਤਸਵੀਰ ਤੁਹਾਨੂੰ ਦਿਖਾ ਦਈਏ। ਉਸ ਤੋਂ ਬਾਅਦ ਜਿਵੇਂ ਅਸੀਂ ਗੱਲ ਕੀਤੀ ਅੱਗੇ ਚੱਲਾਂਗੇ, ਜਦੋਂ ਕਿਉਂਕਿ ਇਸ ਘਟਨਾ ਤੋਂ ਬਾਅਦ ਜਿਹੜੀਆਂ ਸੋਸ਼ਲ ਮੀਡੀਆ ਪੋਸਟਾਂ ਪੈ ਰਹੀਆਂ ਨੇ ਉਹ ਕਿਸ ਵੱਲ ਇਸ਼ਾਰਾ ਕਰ ਰਹੀਆਂ ਨੇ। ਤੇ ਇਹ ਤਸਵੀਰ ਤੁਸੀਂ ਦੇਖ ਰਹੇ ਹੋ Jaggu Bhagwanpuria ਦੇ ਪਿੰਡ ਭਗਵਾਨਪੁਰ ਤੋਂ, ਜਿੱਥੇ ਰਿਸ਼ਤੇਦਾਰ ਬੇਹੱਦ ਗੁੱਸੇ ਦੇ ਵਿੱਚ ਨੇ, ਭਾਵੁਕ ਵੀ ਨੇ ਤੇ ਕਿਸੇ ਨੂੰ ਇਹ ਸਮਝ ਨਹੀਂ ਆ ਰਿਹਾ ਕਿ ਆਖਿਰਕਾਰ ਇਹ ਹੋ ਕੀ ਗਿਆ, ਕਿਉਂਕਿ Jaggu Bhagwanpuria ਦੀ ਜੋ ਮਾਤਾ ਸੀ ਉਹਨਾਂ ਨੂੰ ਕਤਲ ਕਰ ਦਿੱਤਾ ਗਿਆ ਜਦੋਂ ਉਹ ਸਕਾਰਪੀਓ ਗੱਡੀ ਦੇ ਵਿੱਚ ਬੈਠੇ ਸੀ batala ਦੇ ਵਿੱਚ ਦੋ ਮੋਟਰਸਾਈਕਲ ਸਵਾਰ ਸ਼ਖਸ ਆਏ ਤੇ ਉਸ ਗੱਡੀ ਦੇ ਉੱਪਰ ਫਾਇਰ ਕੀਤਾ, ਬਰਸਟ ਕੀਤਾ। ਸੈਮੀ ਆਟੋਮੈਟਿਕ ਜੋ ਪਿਸਟਲ ਸੀ ਉਸ ਦੇ ਨਾਲ ਕਈ ਰਾਉਂਡ ਫਾਇਰ ਕੀਤੇ ਗਏ ਤੇ ਸਭ ਤੋਂ ਅਹਿਮ ਗੱਲ ਹੈ ਕਿ ਸਭ ਤੋਂ ਜ਼ਿਆਦਾ ਗੋਲੀਆਂ ਜੋ ਵੱਜੀਆਂ ਉਹ jaggu bhagwanpuria ਦੀ ਮਾਤਾ ਨੂੰ ਵੱਜੀਆਂ। ਉਸ ਤੋਂ ਬਾਅਦ ਜੋ ਸ਼ਖਸ ਗੱਡੀ ਤੇ ਬੈਠਾ ਸੀ ਉਸ ਦੀ ਵੀ ਮੌਤ ਹੋਈ ਤੇ jaggu bhagwanpuria ਦੀ ਜੋ ਮਾਤਾ ਉਹਨਾਂ ਨੂੰ ਹਸਪਤਾਲ ਅੰਮ੍ਰਿਤਸਰ ਰੈਫਰ ਕੀਤਾ ਗਿਆ, ਪਰ ਉੱਥੇ ਉਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ। ਤੇ ਹੁਣ ਸੰਸਕਾਰ ਦੀ ਲੋਕ ਉਮੀਦ ਲਗਾ ਰਹੇ ਸੀ ਸੰਸਕਾਰ ਕੀਤਾ ਜਾਏਗਾ, ਪਰ ਸੰਸਕਾਰ ਦੀ ਥਾਂ ਤੇ ਹੁਣ ਧਰਨਾ ਪ੍ਰਦਰਸ਼ਨ ਸ਼ੁਰੂ ਹੋ ਗਿਆ ਹੈ। ਗੁੱਸੇ ਦੇ ਵਿੱਚ ਉਹਨਾਂ ਦੇ ਨੇੜਲੇ ਲੋਕ ਨੇ ਤੇ ਹੁਣ ਪ੍ਰਸ਼ਾਸਨ ਦੇ ਲਈ ਇੱਕ ਨਵੀਂ ਚੁਣੌਤੀ ਖੜੀ ਹੋ ਗਈ ਹੈ। ਉਹਨਾਂ ਹਮਲਾਵਰਾਂ ਨੂੰ ਫੜਨਾ ਤਾਂ ਹੈ ਹੀ, ਪਰ ਨਾਲ ਦੇ ਨਾਲ ਇਹ ਚੁਣੌਤੀ ਨਵੀਂ ਖੜੀ ਹੋ ਗਈ ਹੈ ਕਿ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਇਸ ਸਥਿਤੀ ਨਾਲ ਕਿਵੇਂ ਨਜਿੱਠਿਆ ਜਾਵੇ ਕਿ ਗੈਂਗਸਟਰ jaggu bhagwanpuria ਦੀ ਮਾਤਾ ਦਾ ਹੁਣ ਜੋ ਪਰਿਵਾਰ ਹੈ ਉਹ ਸੰਸਕਾਰ ਨਾ ਕਰਨ ਤੇ ਬਜਿੱਦ ਹੋ ਗਿਆ। ਪਰਿਵਾਰ ਕਹਿ ਕੀ ਰਿਹਾ ਆਖਿਰਕਾਰ, ਉਹ ਤੁਹਾਨੂੰ ਸੁਣਾਉਂਦੇ ਹਾਂ।
ਕੱਲ੍ਹ ਹੀ ਦਰਖਾਸਤ ਦੇ ਕੇ ਆਏ ਹਾਂ, ਸਾਡੀ ਕੋਈ ਸੁਣਵਾਈ ਨਹੀਂ, ਕੋਈ ਸਾਨੂੰ ਪਤਾ ਨਹੀਂ ਲੱਗਾ। ਉਹਨਾਂ ਮਤਲਬ ਕਿ ਜੇ ਅਸੀਂ ਕੱਲ੍ਹ ਦਾ ਰਾਤ ਦਾ ਇੰਤਜ਼ਾਮ ਕੀਤਾ ਸੀ ਉਹਨਾਂ ਨੇ ਵੀ ਰਾਤ ਰਾਤ ਸਾਡੀ ਇਹ ਕੰਮ ਜਿਹੜਾ ਕਰਨਾ ਵਾ, ਦਰਖਾਸਤ ਦੇ ਵੀ ਮਤਲਬ ਸਾਡੀ ਮਨਜ਼ੂਰ ਕਰਨੀ, ਉਹਨਾਂ ਮਨਜ਼ੂਰ ਨਹੀਂ ਕੀਤੀ। ਹੁਣ ਅਸੀਂ ਬਟਾਲੇ SSP ਦੇ ਦਫ਼ਤਰ ਧਰਨਾ ਲਾਉਣ ਚੱਲੇ ਹਾਂ। ਅਤੇ ਅੱਗੇ ਵੀ ਤੁਹਾਨੂੰ ਪਤਾ ਹੀ ਆ ਕਿ ਦੁਨੀਆ ਹੈ ਨਾ ਆਪਣੇ ਜੀਆ ਜਾਂਦਾ ਸਾਡਾ ਵੀ ਸੁੱਖ ਨਾਲ ਬਹੁਤ ਤਗੜਾ ਸਰਕਲ ਆ, ਅਤੇ ਫਿਰ ਅਸੀਂ ਤਾਂ ਹੁਣ ਧਰਨਾ ਲਾਉਣਾ ਵਾ, ਸਾਡੀ ਸੁਣਵਾਈ ਨਹੀਂ ਹੋਈ।
ਅੱਛਾ।
ਅਤੇ ਜੇ ਹੁਣ ਸਾਡੀ ਥੋੜ੍ਹੇ ਚਿਰ ਤੱਕ ਹੋ ਜਾਂਦੀ ਸੁਣਵਾਈ ਤਾਂ ਫਿਰ ਠੀਕ ਹੈ, ਨਹੀਂ ਤਾਂ ਫਿਰ ਆਪਾਂ ਤਾਂ ਚੱਲੇ ਹਾਂ, ਤਿਆਰ ਹੀ ਆਪਾਂ, ਤਿਆਰ ਹੀ ਆਪਾਂ ਆਉਣ ਲੱਗੇ।
ਠੀਕ ਹੈ। ਤੇ ਇਹ ਦੇਹ ਵੀ ਨਾਲ ਲੈ ਕੇ ਜਾਓਗੇ?
ਹਾਂਜੀ, ਲਾ ਕੇ ਜਿਹੜੀ ਵਿਚਾਰੀ ਗਰੀਬਣੀ ਨੂੰ ਚੁੱਕ ਕੇ ਚਾਹੀਦਾ ਰਹਿਣ ਹੀ ਕੁੱਖ ਨਹੀਂ ਦਿੱਤਾ, ਘਰ ਹੀ ਬਰਬਾਦ ਕਰ ਦਿੱਤਾ ਵਾ, ਉਹਨੂੰ ਤਾਂ ਖੜਨਾ ਹੀ ਖੜਨਾ। ਤੇ ਮੈਂ ਕੱਲ੍ਹ ਦੀ ਦਰਖਾਸਤ ਦੇ ਕੇ ਆਈ ਹਾਂ, ਕੋਈ ਆਇਆ ਹੀ ਨਹੀਂ, ਕੋਈ ਪਤਾ ਨਹੀਂ ਲੱਗਾ।
ਤੁਹਾਡੇ
ਹਾਂਜੀ, ਮਿਲਦੀਆਂ ਰਹੀਆਂ ਧਮਕੀਆਂ, ਧਮਕੀਆਂ ਮਿਲੀਆਂ ਅਤੇ ਆਹ ਰਿਜ਼ਲਟ ਨਿਕਲ ਲਿਆ ਧਮਕੀਆਂ ਦਾ। ਹੋਰ ਅਸੀਂ ਸਾਡਾ ਕਿਹੜਾ ਵੈਰ ਕਿਸੇ ਨਾਲ। ਉਹਨਾਂ ਕਿਹਾ ਕੋਈ ਗੱਲ ਹੀ ਨਹੀਂ, ਤੁਸੀਂ ਜਾਓ, ਸਾਰਾ ਕੁਛ ਉਹਨਾਂ ਨੇ ਕਲੀਅਰ ਕੀਤਾ ਸੀ। ਅਤੇ ਇਹ ਵੀ ਅਸੀਂ ਕਹਿ ਕੇ ਆਏ ਕੱਲ੍ਹ ਵੀ ਜੇ ਤੁਸੀਂ ਸਾਡੀ ਸੁਣਵਾਈ ਨਹੀਂ ਕਰਦੇ, ਇਹ ਮੈਂ ਕੱਲ੍ਹ ਹੀ ਕਹਿ ਆਈ ਹਾਂ ਵੀ ਆਪਾਂ ਸਵੇਰੇ ਫਿਰ ਧਰਨਾ ਲੱਗਣਾ ਜੀ, ਅਤੇ ਅਸੀਂ ਵੀ ਸੰਸਕਾਰ ਨਹੀਂ ਕਰਨਾ ਆਪਾਂ ਜਿੰਨਾ ਤੱਕ ਸਾਡੀ ਸੁਣਵਾਈ ਨਹੀਂ ਹੁੰਦੀ।
ਠੀਕ ਹੈ। ਠੀਕ ਹੈ।
ਅਸੀਂ ਜਿੰਨਾ ਦੇ ਪਰਚਾ ਕਰਾਉਣਾ ਚਾਹੁੰਦੇ ਪਰਚਾ ਨਹੀਂ ਹੁੰਦਾ ਤੱਕ ਅਸੀਂ ਸੰਸਕਾਰ ਨਹੀਂ ਕਰਨਾ।
ਤੇ ਠੀਕ ਹੈ।
ਬਸ ਵੀਰ ਜੀ, ਘਰ ਬਾਹਰ ਬਹੁਤ ਤੁਹਾਨੂੰ ਪਤਾ ਹੀ ਆ ਕੀ ਹਾਲ ਹੈ ਘਰ ਦਾ।
ਤੇ ਠੀਕ।
ਜੀ ਹਾਂ, ਤੇ ਉਮੀਦ ਲਗਾਈ ਜਾ ਰਹੀ ਸੀ ਕਿ ਸ਼ਾਇਦ jaggu bhagwanpuria ਕਿਉਂਕਿ ਖੁਦ ਇੱਥੇ ਨਹੀਂ ਹੈ, ਉਹ ਅਸਾਮ ਦੇ ਵਿੱਚ ਹੈ, ਉਸ ਦਾ ਭਰਾ ਵਿਦੇਸ਼ ਵਿੱਚ ਹੈ ਤੇ ਮਾਤਾ ਇਕੱਲੀ ਸੀ ਤੇ ਉਸ ਦੀ ਵੀ ਮੌਤ ਹੋ ਗਈ ਹੈ, ਉਹਨਾਂ ਨੂੰ ਵੀ ਕਤਲ ਕਰ ਦਿੱਤਾ ਗਿਆ ਤੇ ਸ਼ਾਇਦ ਬਹੁਤੇ ਲੋਕਾਂ ਨੇ ਇਕੱਠੇ ਨਹੀਂ ਹੋਣਾ ਤੇ ਸੰਸਕਾਰ ਚੁੱਪ ਚੁਪੀਤੇ ਕਰ ਦਿੱਤਾ ਜਾਏਗਾ, ਉੱਥੇ ਇਕੱਠ ਨਹੀਂ ਹੋਏਗਾ। ਪਰ ਅੱਜ ਦੀ ਤਸਵੀਰ ਬਿਲਕੁਲ ਵੱਖ ਹੈ। ਅੱਜ jaggu bhagwanpuria ਦੇ ਰਿਸ਼ਤੇਦਾਰ, ਪਿੰਡ ਵਾਲੇ, ਉਸ ਤੋਂ ਇਲਾਵਾ ਜੋ ਨੇੜਲੇ ਲੋਕ ਨੇ, ਸਾਰੇ ਇਕੱਠੇ ਹੋ ਕੇ ਇੱਕੋ ਹੀ ਗੱਲ ਮੰਗ ਕਰ ਰਹੇ ਨੇ ਕਿ ਸਾਨੂੰ ਇਨਸਾਫ ਜਦੋਂ ਤੱਕ ਨਹੀਂ ਮਿਲੇਗਾ ਸੰਸਕਾਰ ਨਹੀਂ ਕੀਤਾ ਜਾਏਗਾ। ਇਹ ਤਾਂ ਰਹੀ ਹੁਣ ਤੱਕ ਦੀ ਅਪਡੇਟ, ਪਰ ਜਿਸ ਚੀਜ਼ ਦਾ ਡਰ ਪੰਜਾਬ ਦੇ ਲੋਕਾਂ ਨੂੰ ਹੈ, ਖਾਸ ਕਰਕੇ ਪੰਜਾਬੀਆਂ ਨੂੰ, ਉਹ ਇੱਕ ਇੱਕ ਕਰਕੇ ਤੁਹਾਨੂੰ ਦਿਖਾਈਏ, ਫਿਰ ਤੁਹਾਡੇ ਮਨਾਂ ਦੇ ਵਿੱਚ ਸਵਾਲ ਆਏਗਾ ਕਿ ਆਖਿਰਕਾਰ ਪੰਜਾਬ ਦੀ ਜੋ ਕਾਨੂੰਨ ਵਿਵਸਥਾ ਹੈ ਉਹ ਰੱਬ ਆਸਰੇ ਹੈ, ਇਹ ਕਿਉਂ ਨਾ ਕਿਹਾ ਜਾਵੇ। ਸਭ ਤੋਂ ਪਹਿਲਾਂ ਉਹ ਤੁਹਾਨੂੰ ਸੋਸ਼ਲ ਮੀਡੀਆ ਪੋਸਟ ਦਿਖਾਉਂਦੇ ਆ। ਹਾਲਾਂਕਿ ਜਿਹੜੀਆਂ ਪੋਸਟਾਂ ਸੋਸ਼ਲ ਮੀਡੀਆ ਤੇ ਪਾਈਆਂ ਜਾ ਰਹੀਆਂ ਨੇ, ਉਹ ਅਸਲ 'ਚ ਕਿਹੜੇ ਲੋਕ ਪਾ ਰਹੇ ਨੇ, ਇਸ ਗੱਲ ਦੀ ਪੁਸ਼ਟੀ PTC news ਨਹੀਂ ਕਰਦਾ, ਪਰ ਜੋ ਪੋਸਟਾਂ ਪਾਈਆਂ ਜਾ ਰਹੀਆਂ ਨੇ, ਜੋ ਗੱਲਾਂ ਲਿਖੀਆਂ ਜਾ ਰਹੀਆਂ ਨੇ, ਉਹ ਕੋਈ ਆਮ ਗੱਲਾਂ ਨਹੀਂ ਨੇ। ਉਹ ਕਿਤੇ ਨਾ ਕਿਤੇ ਕਿਸੇ ਵੱਡੇ ਖਤਰੇ ਦਾ ਜਾਂ ਕਿਸੇ ਵੱਡੀ ਵਾਰਦਾਤ ਦੀ ਆਹਟ ਨੇ। ਸਭ ਤੋਂ ਪਹਿਲਾਂ ਉਹ ਪੋਸਟ ਤੁਹਾਨੂੰ ਦਿਖਾਈਏ ਜਦੋਂ jaggu bhagwanpuria ਦੀ ਮਾਤਾ ਦਾ ਕਤਲ ਕੀਤਾ ਗਿਆ, ਜਦੋਂ ਉਹ ਸਕਾਰਪੀਓ ਗੱਡੀ ਦੇ ਵਿੱਚ ਬੈਠੇ ਸੀ, ਦੇਰ ਰਾਤ ਕਤਲ ਹੋਇਆ ਤੇ ਉਸ ਤੋਂ ਕੁਝ ਘੰਟੇ ਬਾਅਦ ਹੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਆਉਣ ਲੱਗੀ। ਹਾਲਾਂਕਿ ਕੌਣ ਇਹ ਪੋਸਟ ਪਾ ਰਿਹਾ ਇਹ ਤੈਅ ਕਰਨਾ ਪੁਲਿਸ ਦਾ ਕੰਮ ਹੈ, ਪਰ ਅਸੀਂ ਪੁਸ਼ਟੀ ਵੀ ਨਹੀਂ ਕਰਦੇ, ਪਰ ਜਿਹੜੀਆਂ ਗੱਲਾਂ ਲਿਖੀਆਂ ਗਈਆਂ ਨੇ ਉਹ ਘਟਨਾ ਦੇ ਨਾਲ ਜੁੜਦੀਆਂ ਨੇ। ਸਭ ਤੋਂ ਪਹਿਲੀ ਪੋਸਟ ਇਸ ਕਤਲਕਾਂਡ ਤੋਂ ਬਾਅਦ ਜਿਹੜੀ ਆਈ ਉਹ ਤੁਹਾਨੂੰ ਦੱਸੀਏ। ਉਸ ਤੋਂ ਬਾਅਦ ਦੋ ਪੋਸਟਾਂ ਹੋਰ ਦਿਖਾਵਾਂਗੇ ਸੋਸ਼ਲ ਮੀਡੀਆ ਤੇ ਪਾਈਆਂ ਗਈਆਂ, ਉਹਨਾਂ ਦਾ ਕੀ ਅਰਥ ਹੈ ਉਹ ਤੁਸੀਂ ਆਪ ਸਮਝਣ ਤੇ ਅਸੀਂ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲੀ ਪੋਸਟ ਜਦੋਂ ਕਤਲਕਾਂਡ ਨੂੰ ਅੰਜਾਮ ਦਿੱਤਾ ਗਿਆ, ਇਹ ਪੋਸਟ ਕੀ ਹੈ? ਬੰਬੀਹਾ ਗਰੁੱਪ ਵੱਲੋਂ ਪੋਸਟ ਪਾਈ ਗਈ ਕਥਿਤ ਤੌਰ ਤੇ, ਜਿਸ ਦੀ ਪੁਸ਼ਟੀ ਅਸੀਂ ਨਹੀਂ ਕਰ ਰਹੇ, ਵਾਰ-ਵਾਰ ਕਹਿ ਰਹੇ ਹਾਂ। ਕਿਹਾ ਗਿਆ ਕਿ ਜੋ batala ਵਿੱਚ ਕਰਨ ਦਾ ਕਤਲ ਹੋਇਆ, ਯਾਨੀ ਜੋ ਡਰਾਈਵਿੰਗ ਸੀਟ ਤੇ ਸ਼ਖਸ ਬੈਠਾ ਸੀ, ਉਸ ਦੀ ਜ਼ਿੰਮੇਵਾਰੀ ਮੈਂ, ਡੋਨੀ ਬੱਲ, ਬਿੱਲਾ ਮੰਗ, ਪ੍ਰਭ ਦਾਸੂਵਾਲ ਤੇ ਕੌਸ਼ਲ ਚੌਧਰੀ ਲੈਂਦੇ ਹਾਂ। ਇਹ ਜੱਗੂ ਦਾ ਸਾਰਾ ਕੰਮ ਸਾਂਭਦਾ ਸੀ। ਭਗੌੜੇ ਬੰਦੇ ਉਸ ਦੇ ਹਥਿਆਰ ਤੇ ਪੈਸੇ ਦੇ ਉੱਪਰ ਦੀ ਵਰਤੋਂ ਕਰਦੇ ਸੀ। ਤੇ ਇਹੀ ਪੋਸਟ ਜਦੋਂ ਪਾਈ ਗਈ, ਉਸ ਤੋਂ ਬਾਅਦ ਇਹ ਖਬਰ ਸਾਹਮਣੇ ਆਈ ਕਿ ਇਸ ਪੂਰੇ ਕਤਲਕਾਂਡ ਦੀ ਜ਼ਿੰਮੇਵਾਰੀ ਕਥਿਤ ਤੌਰ ਤੇ ਬੰਬੀਹਾ ਗਰੁੱਪ ਵੱਲੋਂ ਲਈ ਗਈ ਹੈ। ਤੇ ਅੱਗੇ ਇਸ ਪੋਸਟ ਦੇ ਵਿੱਚ ਕਿਹਾ ਗਿਆ ਕਿ ਅਸੀਂ ਇਸ ਨੂੰ ਮਾਰ ਕੇ ਆਪਣੇ ਭਰਾ ਗੋਰੇ ਬਰਿਆਰ ਦਾ ਬਦਲਾ ਲਿਆ ਹੈ, ਜਦੋਂ ਕਿ ਇਸ ਨੂੰ ਪਤਾ ਸੀ ਕਿ ਗੋਰੇ ਦਾ ਸਾਡੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ, ਪਰ ਅਸੀਂ ਅੱਜ ਜਾਇਜ਼ ਮਾਰਿਆ ਹੈ। ਅੱਗੇ ਤੋਂ ਜੋ ਸਾਡੇ ਭਰਾ ਨੂੰ ਨਜਾਇਜ਼ ਮਾਰੇਗਾ ਤਾਂ ਭੁਗਤਣ ਨੂੰ ਤਿਆਰ ਹੋ ਜਾਵੇ। ਜੋ ਵੀ ਸਾਡੇ ਬਾਰੇ ਹੋਰ ਬੋਲਿਆ ਤਾਂ ਉਹ ਵੀ ਤਿਆਰ ਰਹਿਣ। ਤਾਂ ਇਹ ਪੋਸਟ ਪਾਈ ਗਈ ਜਦੋਂ ਬੰਬੀਹਾ ਗਰੁੱਪ ਵੱਲੋਂ, ਜਿਸ ਦੇ ਬਾਰੇ ਕਿਹਾ ਜਾ ਰਿਹਾ ਸੀ ਕਿ ਬੰਬੀਹਾ ਗਰੁੱਪ, ਹਾਲਾਂਕਿ ਦਵਿੰਦਰ ਬੰਬੀਹਾ ਉਹ ਮਾਰਿਆ ਜਾ ਚੁੱਕਿਆ ਸੀ ਪੁਲਿਸ ਐਨਕਾਊਂਟਰ ਦੇ ਵਿੱਚ ਕਈ ਸਾਲ ਪਹਿਲਾਂ, ਪਰ ਕਿਹਾ ਜਾਂਦਾ ਹੈ ਕਿ ਇਹ ਗਰੁੱਪਾਂ ਦੇ ਜੋ ਮੇਨ ਮੁਖੀ ਹੁੰਦੇ ਨੇ, ਇਹਨਾਂ ਦੇ ਮਰਨ ਤੋਂ ਬਾਅਦ ਵੀ ਇਹਨਾਂ ਦੇ ਜੋ ਸਾਥੀ ਨੇ ਉਹ ਐਕਟਿਵ ਰਹਿੰਦੇ ਨੇ। ਪਰ ਇਹ ਪੋਸਟ ਕਿਸਨੇ ਪਾਈ, ਕਿੱਥੋਂ ਪਾਈ, ਇਹ ਸਾਰਾ ਕੁਝ ਪੁਲਿਸ ਪਤਾ ਕਰੇਗੀ, ਪਰ ਅਸੀਂ ਪੁਸ਼ਟੀ ਨਹੀਂ ਕਰ ਰਹੇ। ਪਰ ਜਿਹੜੀ ਗੱਲ ਲਿਖੀ ਗਈ ਹੈ ਉਹ ਇਸ ਘਟਨਾ ਨਾਲ ਸੰਬੰਧਿਤ ਜ਼ਰੂਰ ਹੈ। ਇਹ ਪਹਿਲੀ ਪੋਸਟ ਹੈ। ਉਸ ਤੋਂ ਬਾਅਦ ਇੱਕ ਪੋਸਟ ਸਾਹਮਣੇ ਆਂਦੀ ਹੈ ਜਿਸ ਦੀ ਉਡੀਕ ਸ਼ਾਇਦ ਬਹੁਤ ਸਾਰੇ ਲੋਕਾਂ ਨੂੰ ਹੋਏਗੀ ਕਿ jaggu bhagwanpuria gang ਇਸ ਬਾਰੇ ਕੀ ਕਹੇਗਾ, ਕਿਉਂਕਿ ਉਹ ਖੁਦ ਜੇਲ੍ਹ 'ਚ ਹੈ ਤਾਂ ਉਸਦੇ ਸਾਥੀ ਇਸ ਬਾਰੇ ਕੀ ਕਹਿਣਗੇ, ਕੀ ਇਸ ਦੇ ਬਾਰੇ ਕੋਈ ਨਵੀਂ ਸੋਸ਼ਲ ਮੀਡੀਆ ਪੋਸਟ ਪਏਗੀ? ਤਾਂ ਜੀ ਹਾਂ, ਇੱਕ ਨਵੀਂ ਸੋਸ਼ਲ ਮੀਡੀਆ ਪੋਸਟ ਪਈ। ਇਸ ਦੀ ਪੁਸ਼ਟੀ ਹਜੇ ਪੁਲਿਸ ਨੇ ਨਹੀਂ ਕੀਤੀ, ਅਸੀਂ ਵੀ ਨਹੀਂ ਕਰਦੇ, ਪਰ ਇਸੇ ਘਟਨਾ ਨਾਲ ਸੰਬੰਧਿਤ ਜਿਹੜੀ ਗੱਲ ਲਿਖੀ ਗਈ ਹੈ ਉਹੀ ਹੈ। ਤਾਂ jaggu bhagwanpuria ਕਥਿਤ ਤੌਰ ਤੇ jaggu bhagwanpuria gang ਵੱਲੋਂ ਜੋ ਪੋਸਟ ਪਾਈ ਗਈ ਸੋਸ਼ਲ ਮੀਡੀਆ ਤੇ, ਉਹ ਵੀ ਤੁਹਾਨੂੰ ਪੜ੍ਹ ਕੇ ਸੁਣਾ ਦਈਏ, ਜਿਸ ਤੋਂ ਬਾਅਦ ਇੱਕ ਖਦਸ਼ਾ ਜ਼ਰੂਰ ਸਾਹਮਣੇ ਮਨ ਦੇ ਵਿੱਚ ਹੁੰਦਾ ਹੈ ਕਿ ਸ਼ਾਇਦ ਪੰਜਾਬ ਦੇ ਵਿੱਚ ਜਿਹੜੀ ਇਹ ਗੈਂਗਵਾਰ ਹੋਈ ਹੈ, ਇਹ ਗੈਂਗਵਾਰ ਸੌਖੇ ਜਾਂ ਆਸਾਨ ਤਰੀਕੇ ਨਾਲ ਰੁਕਣ ਵਾਲੀ ਨਹੀਂ ਹੈ। ਸਭ ਤੋਂ ਵੱਡੀ ਚੁਣੌਤੀ ਪੁਲਿਸ ਲਈ ਹੋਏਗੀ। ਤਾਂ ਉਸ ਪੋਸਟ ਤੇ ਅਸੀਂ ਆ ਜਾਈਏ ਜੋ ਕਥਿਤ ਤੌਰ ਤੇ jaggu bhagwanpuria ਗੈਂਗ ਵੱਲੋਂ ਪਾਈ ਗਈ। ਇਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਲਿਖੀਆਂ ਗਈਆਂ ਨੇ, ਪਰ ਕੁਝ ਕੁ ਲਾਈਨਾਂ ਅਸੀਂ ਹਾਈਲਾਈਟ ਕੀਤੀਆਂ ਨੇ। ਉਸ ਦੇ ਦਮ ਤੇ ਤੁਹਾਨੂੰ ਲੱਗੇਗਾ ਕਿ ਸ਼ਾਇਦ ਇਹ ਕਿਸੇ ਵੱਡੇ ਖਤਰੇ ਦੀ ਆਹਟ ਹੈ। ਉਹ 'ਚ ਲਿਖਿਆ ਗਿਆ ਕਿ ਕੱਲ ਰਾਤ 26/6/2025 ਨੂੰ ਮੁਕੇਰੀਆਂ ਵਿਖੇ ਸਾਡੇ ਭਰਾ ਕਰਨ ਤੇ ਮਾਤਾ ਜੀ ਦਾ ਨਾਲ ਜੋ ਹੋਇਆ ਉਹ ਗਲਤ ਹੋਇਆ। ਸਾਡੀ ਜੋ ਵੀ ਦੁਸ਼ਮਣੀ ਆਪਸ ਵਿੱਚ ਹੈ, ਇੱਕ ਦੂਜੇ ਦੇ ਪਰਿਵਾਰਾਂ ਨਾਲ ਨਹੀਂ ਹੈ। ਮਾਂ-ਬਾਪ ਸਭ ਲੋਕਾਂ ਦੇ ਆਮ ਸਾਂਝੇ ਹੀ ਹੁੰਦੇ ਨੇ, ਆਮ ਵਾਂਗ ਰਹਿੰਦੇ ਨੇ। ਹੁਣ ਜੋ ਮਰਜ਼ੀ ਕੋਈ ਕਹਿ ਲਵੇ, ਮਾਂ-ਬਾਪ ਕਿਸੇ ਦਾ ਵੀ ਕੋਈ ਕਸੂਰ ਨਹੀਂ ਹੈ। ਫਿਰ ਵੀ ਉਹ ਜੋ ਹੋਇਆ, ਸਾਡੇ ਦੁਸ਼ਮਣ ਦੇ ਘਰ ਤੇ ਹੋਣ ਜਾਂ ਅਸੀਂ ਹੋਈਏ, ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਨਿਸ਼ਾਨਾ ਨਹੀਂ ਬਣਾਉਂਦੇ। ਪਰ ਅੱਗੇ ਲਿਖਿਆ ਜਾਂਦਾ ਹੈ ਕਿ ਫਿਰ ਕਿਹਾ ਜਾ ਰਿਹਾ ਹੈ ਕਿ ਗੈਂਗਵਾਰ ਜੋ ਉਹ ਤਾਂ ਗਲੋਬਲੀ ਚਲਾਈ ਜਾਂਦੀ ਹੈ, ਵੈਸਟ ਹੋਵੇ ਜਾਂ ਈਸਟ, ਪਰ ਪਰਿਵਾਰ ਨੂੰ ਟਾਰਗੇਟ ਕਰਨਾ ਹਰ ਜਗ੍ਹਾ ਤੇ ਗਲਤ ਹੈ। ਇਹ ਗੱਲ ਲਿਖੀ ਗਈ ਹੈ। ਉਸ ਤੋਂ ਬਾਅਦ ਤੁਸੀਂ ਆਖਰੀ ਲਾਈਨ ਤੇ ਆ ਜਾਓਗੇ, ਉੱਥੇ ਲਿਖਿਆ ਗਿਆ ਹੈ ਕਿ ਹਾਲਾਂਕਿ ਬਹੁਤ ਸਾਰੀਆਂ ਗੱਲਾਂ ਲਿਖੀਆਂ ਗਈਆਂ ਨੇ, ਪਰ ਇਹ ਆਖਰੀ ਲਾਈਨ ਬੇਹੱਦ ਚਿੰਤਾ ਪੈਦਾ ਕਰਨ ਵਾਲੀ। ਉਹ ਕਹਿੰਦੀ ਕਿ ਵਾਹਿਗੁਰੂ ਮਿਹਰ ਕਰੇ, ਹੁਣ ਸਾਨੂੰ ਵੀ ਕੋਈ ਗਲਤ ਨਾ ਕਹੇ, ਕਿਉਂਕਿ ਹੁਣ ਹੱਦ ਪਾਰ ਹੋ ਗਈ ਹੈ। ਸੋਚੋ ਕਿ ਜੋ ਇਸ ਤਰ੍ਹਾਂ ਦੀਆਂ ਪੋਸਟਾਂ ਨੇ, ਉਹ ਧਮਕੀਆਂ ਭਰੀਆਂ ਪੋਸਟਾਂ ਨੇ। ਇਹ jaggu bhagwanpuria ਗੈਂਗ ਵੱਲੋਂ ਕਥਿਤ ਤੌਰ ਤੇ ਪੋਸਟ ਪਾਈ ਗਈ ਹੈ, ਜੋ ਲਗਾਤਾਰ ਸੋਸ਼ਲ ਮੀਡੀਆ ਤੇ WhatsApp ਗਰੁੱਪਾਂ ਦੇ ਵਿੱਚ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ, ਆਖਰੀ ਲਾਈਨ ਬੇਹੱਦ ਚਿੰਤਾ ਦਾ ਵਿਸ਼ਾ ਹੈ। ਉਹ ਆਖਰੀ ਲਾਈਨ ਦੇ ਵਿੱਚ ਲਿਖਿਆ ਜਾ ਰਿਹਾ ਹੈ ਕਿ ਹੁਣ ਜੋ ਅਸੀਂ ਕਰਾਂਗੇ ਫਿਰ ਸਾਨੂੰ ਕੋਈ ਕੁਝ ਨਹੀਂ ਕਹੇਗਾ। ਹੁਣ ਕੌਣ ਕੀ ਕਰੇਗਾ, ਕਿਸ ਤਰ੍ਹਾਂ ਦੀ ਪਲਾਨਿੰਗ ਚੱਲ ਰਹੀ ਹੈ, ਇਹ ਤਾਂ ਹੁਣ ਪੁਲਿਸ ਦੱਸੇਗੀ। ਪੰਜਾਬ ਪੁਲਿਸ ਵੱਲੋਂ ਬਣਾਈ ਗਈ AGTF ਜੋ ਹੈ, ਐਂਟੀ ਗੈਂਗਸਟਰ ਟਾਸਕ ਫੋਰਸ ਜੋ ਬਣਾਈ ਗਈ ਹੈ, ਉਸ ਦੇ ਅਧਿਕਾਰੀ ਸੋਚਣ ਕਿ ਉਹ ਹਾਲਾਂਕਿ ਇਹ ਤਾਂ ਵਾਰਦਾਤ ਉਹ ਨਹੀਂ ਰੋਕ ਸਕੇ, ਪਰ ਅਗਲੀ ਵਾਰਦਾਤ ਨਾ ਹੋਵੇ ਉਸ ਦੇ ਲਈ ਸ਼ਾਇਦ ਉਹ ਕਮਰ ਕੱਸ ਲੈਣ, ਕਿਉਂਕਿ ਇਹ ਚੰਗੀ ਕੋਈ ਆਹਟ ਨਹੀਂ ਹੈ। jaggu bhagwanpuria ਕਥਿਤ ਤੌਰ ਤੇ ਜੋ ਪੋਸਟ ਸੀ ਇਹ ਵਾਇਰਲ ਤਾਂ ਹੋ ਹੀ ਰਹੀ ਹੈ। ਉਸ ਤੋਂ ਬਾਅਦ ਇੱਕ ਹੋਰ ਪੋਸਟ ਵਾਇਰਲ ਹੋਈ ਜੋ ਦਵਿੰਦਰ ਬੰਬੀਹਾ ਗੈਂਗ ਵੱਲੋਂ ਮੁੜ ਕੇ ਪਾਈ ਗਈ। ਇਸ ਦੇ ਵਿੱਚ ਕਿਤੇ ਨਾ ਕਿਤੇ ਕਿਹਾ ਗਿਆ ਕਿ ਇਹ ਜੋ ਸਾਰਾ ਕਤਲਕਾਂਡ ਹੋਇਆ, ਸਾਡਾ ਕੰਮ ਸੀ ਉਸ ਡਰਾਈਵਿੰਗ ਸੀਟ ਤੇ ਬੈਠੇ ਸ਼ਖਸ ਨੂੰ ਮਾਰਨਾ, ਨਾ ਕਿ jaggu bhagwanpuria ਦੀ ਮਾਤਾ ਨੂੰ ਮਾਰਨਾ ਸੀ। ਇਸ ਬਾਰੇ ਥੋੜਾ ਅਫਸੋਸ ਵੀ ਜ਼ਾਹਿਰ ਕੀਤਾ ਗਿਆ, ਪਰ ਅਫਸੋਸ ਦੇ ਨਾਲ ਨਾਲ ਹੀ ਧਮਕੀ ਵੀ ਦਿੱਤੀ ਗਈ। ਤਾਂ ਸੋਚੋ ਕਿ ਸੋਸ਼ਲ ਮੀਡੀਆ ਤੇ ਹੁਣ ਗੈਂਗਵਾਰ ਸ਼ੁਰੂ ਹੋ ਗਈ ਹੈ। ਡਰ ਇਹੀ ਹੈ ਕਿ ਜ਼ਮੀਨ ਤੇ ਇਹ ਗੈਂਗਵਾਰ ਕਿਤੇ ਨਾ ਉਤਰ ਜਾਵੇ, ਕਿਉਂਕਿ ਇਹ ਸਿਰਫ ਔਰ ਸਿਰਫ ਲਾਅ ਐਂਡ ਆਰਡਰ ਨੂੰ ਖਤਰਾ ਨਹੀਂ ਹੈ, ਸਗੋਂ ਆਮ ਪੰਜਾਬੀਆਂ ਦੇ ਮਨਾਂ ਦੇ ਵਿੱਚ ਡਰ ਵੀ ਪੈਦਾ ਕਰੇਗਾ। ਤਾਂ ਜੋ ਨਵੀਂ ਪੋਸਟ ਆਈ ਹੈ ਕਥਿਤ ਤੌਰ ਤੇ ਬੰਬੀਹਾ ਗਰੁੱਪ ਵੱਲੋਂ, ਉਹ ਅਸੀਂ ਤੁਹਾਨੂੰ ਪੜ੍ਹ ਕੇ ਸੁਣਾ ਦਈਏ, ਜੋ ਇਸ਼ਾਰਾ ਕਰਦੀ ਹੈ ਕਿ ਸ਼ਾਇਦ ਕੁਝ ਵੱਡਾ ਹੋਣ ਵਾਲਾ ਹੈ। ਜੋ ਇਹ ਨਵੀਂ ਪੋਸਟ ਵਾਇਰਲ ਹੋ ਰਹੀ ਹੈ, ਉਹ ਕੀ ਕਹਿੰਦੀ ਹੈ?
ਇਹ ਨਵੀਂ ਪੋਸਟ ਕਹਿ ਰਹੀ ਹੈ ਕਿ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਸਿਰਫ ਕਰਨ ਨੂੰ ਟਾਰਗੇਟ ਕੀਤਾ ਸੀ, ਸਾਨੂੰ ਨਹੀਂ ਪਤਾ ਸੀ ਕਿ ਉਹਦੀ ਮਾਤਾ ਵੀ ਨਾਲ ਹੈ। ਜੇ ਅਸੀਂ ਘਰਾਂ ਵੱਲ ਹੋਣਾ ਹੁੰਦਾ ਤਾਂ ਅਸੀਂ ਇੱਕ ਮਹੀਨਾ ਪਹਿਲਾਂ ਹੋ ਸਕਦੇ ਸੀ, ਜਦੋਂ ਗੋਰਾ ਧਾਰੀਆ ਦਾ ਕਤਲ ਹੋਇਆ ਸੀ। ਮਤਲਬ ਇਹਦੇ ਵਿੱਚ ਇਹ ਕਹਿਣ ਦੀ ਕੋਸ਼ਿਸ਼ ਹੈ ਕਿ ਸਾਨੂੰ ਨਹੀਂ ਪਤਾ ਸੀ ਕਿ ਇਸ ਦੇ ਵਿੱਚ ਮਾਤਾ ਵੀ ਬੈਠੀ ਹੈ, ਨਹੀਂ ਤਾਂ ਅਸੀਂ ਕੋਸ਼ਿਸ਼ ਕਰਦੇ ਕਿ ਉਹਨਾਂ ਦੀ ਮੌਤ ਨਾ ਹੋਵੇ, ਪਰ ਜੋ ਘਟਨਾ ਹੋਈ ਉਸ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ। ਅੱਗੇ ਜੋ ਹਾਈਲਾਈਟ ਕੀਤਾ ਗਿਆ ਉਸ ਦੇ ਵਿੱਚ ਇਹ ਗੱਲ ਬੜੀ ਅਹਿਮ ਹੈ, ਇਹ 'ਚ ਕਿਹਾ ਗਿਆ ਕਿ ਇਹ ਕੰਮ ਰਾਤ ਦੇ ਹਨੇਰੇ ਵਿੱਚ ਗਲਤੀ ਨਾਲ ਹੋਇਆ। ਅਸੀਂ ਆਪਣੀ ਦੁਸ਼ਮਣੀ 'ਚ ਅਸੀਂ ਕਿਸੇ ਦੇ ਪਰਿਵਾਰ ਨੂੰ ਟਾਰਗੇਟ ਨਹੀਂ ਕਰਦੇ, ਭਾਵੇਂ ਉਹ ਦੁਸ਼ਮਣ ਹੀ ਹੋਵੇ। ਬਾਕੀ ਅੱਗੇ ਜੋ ਇਤਰਾਜ਼ਯੋਗ ਸ਼ਬਦ ਲਿਖਿਆ, ਬਾਕੀ ਜੋ ਬਕਵਾਸ ਕਰਦੇ ਨੇ ਕਿ ਅਸੀਂ ਇਹਨਾਂ ਦੇ ਪਰਿਵਾਰਾਂ ਦਾ ਨੁਕਸਾਨ ਕਰਾਂਗੇ, ਜੀ ਸਦਕੇ ਕਰੋ, ਤੁਹਾਡਾ ਪਰਿਵਾਰ ਚੰਦਰਮਾ ਤੇ ਨਹੀਂ ਰਹਿੰਦਾ, ਵਾਹਿਗੁਰੂ ਕਿਰਪਾ ਕਰੇ, ਵੇਟ ਐਂਡ ਵਾਚ। ਸੋਚੋ ਕਿ ਇਸ ਤਰ੍ਹਾਂ ਦੀ ਧਮਕੀ, ਇਸ ਤਰ੍ਹਾਂ ਦੀ ਸ਼ਬਦਾਵਲੀ ਕੀ ਇਸ਼ਾਰਾ ਕਰਦੀ ਹੈ। ਪੰਜਾਬ ਦਾ ਜੋ ਅਮਨ ਕਾਨੂੰਨ ਹੈ, ਪੰਜਾਬ ਦੀ ਕਾਨੂੰਨ ਵਿਵਸਥਾ ਹੈ, ਉਸ ਨੂੰ ਸਿੱਧਾ ਚੈਲੰਜ ਹੈ। ਤੇ ਇਸ ਸਾਰੇ ਮੁੱਦੇ ਦੇ ਵਿੱਚ ਜੋ ਪੰਜਾਬ ਦੀ ਐਂਟੀ ਗੈਂਗਸਟਰ ਟਾਸਕ ਫੋਰਸ ਉਹ ਕਰ ਕੀ ਰਹੀ ਹੈ, ਸਵਾਲੀਆ ਨਿਸ਼ਾਨ ਉਸ ਤੇ ਹੈ। ਬੜੇ ਨਾਮਣਾ ਖੱਟਿਆ ਗਿਆ ਸੀ, ਬਹੁਤ ਕੁਝ ਪ੍ਰਚਾਰਿਤ ਕੀਤਾ ਗਿਆ ਸੀ ਕਿ ਇਹ task force A category, B category, C category, D category ਦੇ ਜੋ ਗੈਂਗਸਟਰ ਨੇ ਉਹਨਾਂ ਨੂੰ ਉਹਨਾਂ ਦੇ ਅੰਜਾਮ ਤੱਕ ਪਹੁੰਚਾਏਗੀ, ਪਰ ਪੰਜਾਬ ਦਾ ਜੋ ਕਾਨੂੰਨ ਵਿਵਸਥਾ ਉਸ ਨੂੰ ਕਿਸ ਅੰਜਾਮ ਤੱਕ ਗੈਂਗਸਟਰ ਪਹੁੰਚਾ ਰਹੇ ਨੇ, ਇਹ ਸ਼ਾਇਦ ਜੋ ਸਾਡੇ ਆਲਾ ਅਫਸਰ ਨੇ ਉਹ ਨਹੀਂ ਦੇਖ ਰਹੇ ਜਾਂ ਜ਼ਿੰਮੇਵਾਰੀ ਆਪਣੀ ਨਹੀਂ ਨਿਭਾ ਰਹੇ। ਖੈਰ, ਇਹ ਤੇ ਗੱਲ ਰਹੀ, ਪਰ ਅੱਜ 28 ਜੂਨ ਹੈ। 28 ਮਈ ਨੂੰ ਇੱਕ ਮਹੀਨੇ ਪਹਿਲਾਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਝਾੜ ਪਾਈ ਸੀ ਪੰਜਾਬ ਸਰਕਾਰ ਨੂੰ ਇਹ ਕਹਿੰਦੇ ਹੋਏ ਕਿ ਕਿਸ ਤਰ੍ਹਾਂ ਦੀ ਐਂਟੀ ਗੈਂਗਸਟਰ ਟਾਸਕ ਫੋਰਸ ਹੈ ਤੁਹਾਡੀ, ਨਾ ਤੁਹਾਡੇ ਕੋਲ ਕੋਈ ਥਾਣਾ ਹੈ, ਨਾ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦਾ ਪੁਲਿਸ ਸਟੇਸ਼ਨ ਹੈ ਜਾਂ ਕੋਈ ਕੇਂਦਰ ਹੈ ਜਿੱਥੇ ਕੋਈ ਜਾ ਕੇ ਇਸ ਗੱਲ ਦੀ ਸ਼ਿਕਾਇਤ ਕਰ ਸਕੇ ਕਿ ਉਸ ਨੂੰ ਗੈਂਗਸਟਰਾਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਜਾਂ ਕਿਸੇ ਗੈਂਗਸਟਰ ਬਾਰੇ ਕੋਈ ਜਾਣਕਾਰੀ ਦੇਣਾ ਚਾਹਵੇ, ਕੋਈ ਟੋਲ ਫ੍ਰੀ ਨੰਬਰ ਨਹੀਂ ਹੈ, ਕੋਈ ਪਛਾਣ ਗੁਪਤ ਰੱਖ ਕੇ ਕਿਸੇ ਤਰ੍ਹਾਂ ਦੀ ਜਾਣਕਾਰੀ ਦੇਣ ਦਾ ਕੋਈ ਤਰੀਕਾ ਨਹੀਂ ਹੈ। ਸਿਰਫ ਟਾਸਕ ਫੋਰਸ ਬਣਾ ਕੇ ਉਸ ਨੂੰ ਪ੍ਰਚਾਰਿਤ ਕਰਨਾ ਕਿੱਥੇ ਦੀ ਸਮਝਦਾਰੀ ਹੈ, ਇਹ ਪੰਜਾਬ ਹਰਿਆਣਾ ਹਾਈ ਕੋਰਟ ਕਹਿ ਰਹੀ ਹੈ। ਤਾਂ ਤੁਸੀਂ ਸੋਚੋ ਕਿ ਸਾਡੇ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਕਿਸ ਹੱਦ ਤੱਕ ਮਾੜੀ ਹੋ ਚੁੱਕੀ ਹੈ, ਜਿਸ ਦਾ ਬਖਾਨ ਪੰਜਾਬ ਪੁਲਿਸ ਦੇ ਡੀਜੀਪੀ ਤੇ ਪੰਜਾਬ ਦੇ ਮੁੱਖ ਮੰਤਰੀ ਹਮੇਸ਼ਾ ਕਰਦੇ ਰਹਿੰਦੇ ਨੇ ਕਿ ਸਾਡੀ ਜੋ ਸੁਰੱਖਿਆ ਚਾਕ ਚੌਬੰਦ ਹੈ, ਪਰ ਕੋਈ ਮਹੀਨਾ, ਕੋਈ ਹਫਤਾ, ਕੋਈ ਦਿਨ ਅਜਿਹਾ ਨਹੀਂ ਜਾਂਦਾ ਜਿੱਥੇ ਪੰਜਾਬ ਦੇ ਵਿੱਚ ਵਾਰਦਾਤਾਂ ਅਜਿਹੀਆਂ ਹੋ ਰਹੀਆਂ ਨੇ ਕਿ ਲੋਕ ਆਪਣੇ ਘਰਾਂ ਚੋਂ ਬਾਹਰ ਨਿਕਲਦੇ ਵੀ ਚਾਰ ਵਾਰ ਸੋਚਦੇ ਆ। ਇਹ ਤਾਂ ਰਹੀ ਜੋ ਗੱਲ ਹੈ ਪੰਜਾਬ ਦੀ ਕਾਨੂੰਨ ਵਿਵਸਥਾ ਦੀ ਅਸਲ ਤਸਵੀਰ। ਹੁਣ ਗੈਂਗਸਟਰ Jaggu Bhagwanpuria ਬਾਰੇ ਇੰਨੀ ਚਰਚਾ ਕਿਉਂ ਹੋ ਰਹੀ ਹੈ? ਤੁਹਾਡੇ ਮਨਾਂ 'ਚ ਇਹ ਸਵਾਲ ਬਾਰ-ਬਾਰ ਆਉਂਦਾ ਹੋਵੇਗਾ ਕਿ Jaggu Bhagwanpuria, ਲਾਰੈਂਸ ਗੈਂਗ ਸੁਣਿਆ ਸੀ, ਬੰਬੀਹਾ ਗੈਂਗ ਸੁਣਿਆ ਸੀ, ਭਗਵਾਨਪੁਰੀਆ ਕਿੱਡਾ ਕੁ ਵੱਡਾ ਗੈਂਗਸਟਰ ਹੈ? ਤਾਂ ਉਸ ਦੇ ਬਾਰੇ ਜਾਣ ਵੀ ਲਓ, ਫਿਰ ਤੁਹਾਨੂੰ ਪਤਾ ਲੱਗੇਗਾ ਕਿੰਨਾ ਵੱਡਾ ਗੈਂਗਸਟਰ ਹੈ ਤੇ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀਆਂ ਘਟਨਾਵਾਂ ਹੋ ਸਕਦੀਆਂ ਨੇ, ਜਿਸ ਦਾ ਖਦਸ਼ਾ ਅਸੀਂ ਜਤਾ ਰਹੇ ਹਾਂ। ਸਾਡੀ ਵੀ ਇਹੀ ਇੱਛਾ ਹੈ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਰਹੇ, ਪੰਜਾਬ ਦਾ ਜੋ ਕਾਨੂੰਨ ਵਿਵਸਥਾ ਉਹ ਵਿਗੜੇ ਨਾ। Jaggu Bhagwanpuria ਕੌਣ ਹੈ, ਉਸ ਦੇ ਬਾਰੇ ਤੁਹਾਨੂੰ ਇੱਕ ਇੱਕ ਕਰਕੇ ਦੱਸ ਦਈਏ, ਜੋ ਜਾਣਨਾ ਲਾਜ਼ਮੀ ਹੈ।
ਤਾਂ ਖਤਰਨਾਕ ਗੈਂਗਸਟਰ Jaggu Bhagwanpuria, ਜਿਹਦਾ ਅਸਲੀ ਨਾਮ ਜਗਦੀਪ ਸਿੰਘ ਹੈ, ਜਿਸ ਨੂੰ ਜੱਗੂ ਭਗਵਾਨਪੁਰੀਆ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਇਹ gurdaspur ਦੇ ਭਗਵਾਨਪੁਰ ਪਿੰਡ ਦਾ ਰਹਿਣ ਵਾਲਾ, ਅਸਲ ਤੌਰ ਤੇ ਕਬੱਡੀ ਖਿਡਾਰੀ ਰਹਿ ਚੁੱਕਿਆ ਭਗਵਾਨਪੁਰੀਆ। ਉਸ ਤੋਂ ਬਾਅਦ ਹੀ ਕਬੱਡੀ ਦੇ ਮੈਦਾਨ ਚੋਂ ਹੀ ਇਹ ਜੁਰਮ ਦੀ ਦੁਨੀਆ 'ਚ ਕਦਮ ਰੱਖਦਾ ਤੇ ਫੇਰ ਮੁੜ ਕੇ ਕਦੇ ਪਿੱਛੇ ਨਹੀਂ ਪਰਤਿਆ। ਤੇ ਇਸ ਤੋਂ ਬਾਅਦ Jaggu Bhagwanpuria ਦੇ ਉੱਪਰ ਜੋ ਹੁਣ ਤੱਕ ਮਾਮਲੇ ਨੇ, ਜੋ ਜਾਣਕਾਰੀ ਹੈ, ਉਹ ਕਰੀਬ 100 ਤੋਂ ਵੱਧ ਮਾਮਲੇ ਦਰਜ ਨੇ, ਜਿਸ ਦੇ ਵਿੱਚ ਕਿ ਲੁੱਟਾਂ ਖੋਹਾਂ, ਗੈਂਗਵਾਰ ਸਣੇ ਬਹੁਤ ਸਾਰੀਆਂ ਚੀਜ਼ਾਂ ਇਹਦੇ ਵਿੱਚ ਸ਼ਾਮਲ ਨੇ। Jaggu Bhagwanpuria ਕਿੰਨਾ ਖਤਰਨਾਕ ਗੈਂਗਸਟਰ, ਉਸ ਦੇ ਬਾਰੇ ਇਹ ਵੀ ਕਿਹਾ ਗਿਆ ਕਿ ਜਦੋਂ ਉਹ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਸੀ, ਰਿਟਾਂ ਪਾਈਆਂ ਗਈਆਂ ਕਿ ਉਸ ਦੀ ਜੇਲ੍ਹ ਬਦਲੀ ਜਾਵੇ, ਉਸ ਦੀ ਜਾਨ ਨੂੰ ਖਤਰਾ ਹੈ। ਤਾਂ ਫਿਲਹਾਲ ਉਹ ਪੰਜਾਬ ਤੋਂ ਬਾਹਰ ਅਸਾਮ ਦੀ ਸਿਲਚਰ ਜੇਲ੍ਹ ਹੈ, ਉਸ ਦੇ ਵਿੱਚ ਉਸ ਨੂੰ ਬੰਦ ਕੀਤਾ ਗਿਆ ਹੈ ਕਿਉਂਕਿ ਉਸ ਦੀ ਜਾਨ ਨੂੰ ਖਤਰਾ ਸੀ। ਦਵਿੰਦਰ ਬੰਬੀਹਾ ਗੈਂਗ ਦਾ ਕੱਟੜ ਵਿਰੋਧੀ, ਲਾਰੈਂਸ ਗੈਂਗ ਦੇ ਨਾਲ ਇਸ ਦੀ ਨੇੜਤਾ, ਲਾਰੈਂਸ ਬਿਸ਼ਨੋਈ ਜਿਸ ਦੇ ਨਾਲ ਇਸ ਦੀ ਨੇੜਤਾ ਹੈ, ਇਸ ਕਰਕੇ ਬੰਬੀਹਾ ਗੈਂਗ ਨੇ ਇਸ ਨੂੰ ਟਾਰਗੇਟ ਬਣਾਇਆ ਹੋਏਗਾ। ਇਹ ਜੋ ਇਹਨਾਂ ਦੀ ਆਪਣੀ ਆਪਸੀ ਦੁਸ਼ਮਣੀ ਹੈ। ਸਿੱਧੂ ਮੂਸੇਵਾਲਾ ਦੇ ਕਤਲਕਾਂਡ 'ਚ ਪੈਸੇ ਤੇ ਗੱਡੀਆਂ ਮੁਹੱਈਆ ਕਰਵਾਈਆਂ ਗਈਆਂ ਸੀ। ਜਾਂਚ ਦੇ ਵਿੱਚ ਇਹ ਸਾਹਮਣੇ ਆਇਆ ਸੀ ਕਿ Jaggu Bhagwanpuria ਗੈਂਗ ਨੇ ਪੂਰੇ ਕਤਲਕਾਂਡ ਨੂੰ ਵੱਡੇ ਪੱਧਰ ਤੇ ਸਪੋਰਟ ਕੀਤਾ ਸੀ। ਫਿਰੌਤੀ ਕਿੰਗ ਦੇ ਵਜੋਂ ਇਸ ਨੂੰ ਬਦਨਾਮ ਕਿਹਾ ਜਾਂਦਾ ਹੈ ਕਿ ਇਹ ਫਿਰੌਤੀਆਂ ਮੰਗਦਾ ਹੈ। ਇਸ ਦਾ ਨੈਟਵਰਕ ਕਹਿੰਦੇ ਨੇ ਕਿ ਪਾਕਿਸਤਾਨ ਅਤੇ ਕੈਨੇਡਾ ਦੇ ਵਿੱਚ ਵੀ ਫੈਲਿਆ ਹੋਇਆ ਜੱਗੂ ਭਗਵਾਨਪੁਰੀਏ ਦਾ। 2015 'ਚ ਪਹਿਲੀ ਵਾਰ ਜੇਲ੍ਹ ਗਿਆ ਸੀ, ਉਸ ਤੋਂ ਪਹਿਲਾਂ ਇਹ ਭਗੌੜਾ ਸੀ, ਇਸ ਦੇ ਖਿਲਾਫ ਮਾਮਲੇ ਦਰਜ ਸੀ। ਤਾਂ ਇਹ Jaggu Bhagwanpuria ਦੀ ਜੋ ਤੁਸੀਂ ਕੁੰਡਲੀ ਦੇਖੀ ਹੈ, ਕਿੰਨਾ ਖਤਰਨਾਕ ਗੈਂਗਸਟਰ ਹੈ ਤੇ ਕਿਸ ਤਰ੍ਹਾਂ ਦੀਆਂ ਵਾਰਦਾਤਾਂ ਦੇ ਵਿੱਚ ਸ਼ਾਮਲ ਹੈ। ਇਸੇ ਕਰਕੇ ਇਸ ਦੀ ਜੇਲ੍ਹ ਜੋ ਹੈ ਉਹ ਪੰਜਾਬ ਤੋਂ ਬਦਲ ਕੇ ਅਸਾਮ ਦੇ ਸਿਲਚਰ ਦੇ ਵਿੱਚ ਕਰ ਦਿੱਤੀ ਗਈ। ਫਿਲਹਾਲ ਉਹ ਸਿਲਚਰ ਜੇਲ੍ਹ ਦੇ ਵਿੱਚ ਬੰਦ ਹੈ। ਔਰ ਇਹ ਵੀ ਵੱਡਾ ਸਵਾਲ ਹੈ ਕਿ ਆਪਣੀ ਮਾਤਾ ਦੇ ਸੰਸਕਾਰ ਦੇ ਵਿੱਚ ਕੀ ਉਹ ਪਹੁੰਚੇਗਾ, ਕੀ ਕੇਂਦਰੀ ਏਜੰਸੀਆਂ ਜਾਂ ਪੰਜਾਬ ਸਰਕਾਰ ਦੀਆਂ ਏਜੰਸੀਆਂ ਇਸ ਗੱਲ ਨੂੰ ਹਾਮੀ ਭਰਨਗੀਆਂ ਕਿ ਉਸ ਨੂੰ ਪੰਜਾਬ ਲੈ ਕੇ ਆਇਆ ਜਾਵੇ? ਤੇ ਇਸ ਤੋਂ ਵੀ ਵੱਡਾ ਸਵਾਲ ਹੈ ਕਿ ਕੀ ਉਸ ਦੀ ਮਾਤਾ ਤੇ ਹਮਲਾ ਕਿਤੇ Jaggu Bhagwanpuria ਨੂੰ ਜੇਲ੍ਹੋਂ ਬਾਹਰ ਲੈ ਕੇ ਆਉਣ ਦਾ ਪੂਰਾ ਮਨਸੂਬਾ ਤਾਂ ਨਹੀਂ ਹੈ ਕਿ ਉਸ ਨੂੰ ਨਿਸ਼ਾਨਾ ਬਣਾਇਆ ਜਾਵੇ? ਕਿਉਂਕਿ ਤੁਹਾਨੂੰ ਯਾਦ ਹੋਏਗਾ ਕਿ ਜਦੋਂ ਸੁੱਖਾ ਕਾਹਲਵਾਂ ਦਾ ਕਤਲਕਾਂਡ ਹੋਇਆ ਸੀ, ਉਸ ਨੂੰ ਜਲੰਧਰ ਤੋਂ ਨਾਭੇ ਦੇ ਲਈ ਰਵਾਨਾ ਲੈ ਕੇ ਜਾ ਰਹੀ ਸੀ ਪੁਲਿਸ, ਤੇ ਪੁਲਿਸ ਦੀ ਗੱਡੀ ਨੂੰ ਘੇਰ ਕੇ ਹੀ ਉਸ ਨੂੰ ਫਗਵਾੜਾ ਦੇ ਨੇੜੇ ਘੇਰ ਕੇ ਗੋਲੀਆਂ ਵਰਾ ਕੇ ਸ਼ਰੇਆਮ ਕਤਲ ਕਰ ਦਿੱਤਾ ਗਿਆ ਸੀ ਪੁਲਿਸ ਦੀ ਹਾਜ਼ਰੀ ਦੇ ਵਿੱਚ। ਤਾਂ ਸੋਚੋ, ਪੰਜਾਬ ਦੇ ਵਿੱਚ ਗੈਂਗਵਾਰ ਜੋ ਇਸ ਪੱਧਰ ਤੱਕ ਹੈ ਕਿ ਪੰਜਾਬ ਦੀ ਪੁਲਿਸ ਦੀ ਗੈਂਗਸਟਰ ਪਰਵਾਹ ਨਹੀਂ ਕਰਦੇ। ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਪੰਜਾਬ ਦੇ ਵਿੱਚ ਕਿਸੇ ਵੱਡੀ ਵਾਰਦਾਤ ਦੀ ਆਹਟ ਹੋ ਰਹੀ ਹੈ।